अंजलि है।
तो क्या हुआ क्या आपकी बच्ची के साथ?
उसको शुक्रवार को स्कूल आया था, स्कूल में उसको जो पीरियड हुआ था, उसको बाद में फिर उसको बंदर है, उसको बाथरूम बाथरूम गया था, तो बाथरूम के बाद लेके उसको बंदर, उसको लड़का ने खींच के बाथरूम लेके गया। बाथरूम लेके जाके उसको कपड़ा उपड़ा सारा उतर के उसको बलात्कार किया उसको। तो कमरे में बंद है, मुझे भी नहीं पता।
ਜਿਹਦੇ ਮਾਂ ਪਿਓ ਨੇ ਕੰਪਲੇਂਟ ਕੀਤੀ ਹੈ, ਉਹਦਾ ਅਸਰ ਕੀਤਾ। ਮੁੰਡੇ ਨੂੰ ਕਿਹਾ ਵੀ ਤੇਰਾ ਨਾਂ ਕੱਟਤਾ, ਹੋਰ ਅਸੀਂ ਕੀ ਕਰ ਸਕਦੇ ਹਾਂ?
ਇਹ ਜੀ ਅ, ਮਜੀਠਾ ਰੋਡ ਬਾਈਪਾਸ ਤੇ ਰਤਰਾ ਪਬਲਿਕ ਸਕੂਲ ਹੈ। ਇੱਥੇ ਸਾਨੂੰ ਕਰੀਬ ਘੰਟਾ ਕੁ ਪਹਿਲਾਂ ਇੱਕ ਵਜੇ ਅੱਜ ਛੱਬੀ ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੰਜ ਸਾਲ ਦੀ ਬੱਚੀ, ਜਿਸ ਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ, ਕਿ ਉਸ ਨਾਲ ਕੋਈ ਦੁਸ਼ਕਰਮ ਹੋਇਆ ਵਾ, ਅ, ਜਿਸ ਤੇ ਤੁਰੰਤ ਪੁਲਿਸ ਪਾਰਟੀ ਸਾਡੀ ਇੱਥੇ ਮੌਕੇ ਤੇ ਪਹੁੰਚ ਗਈ ਹੈ। ਹੁਣ ਅਸੀਂ ਲੜਕੀ ਦਾ ਜਾਂ ਉਸ ਦੀ ਮਦਰ ਦਾ, ਦੋਨਾਂ ਚੋਂ ਜੋ ਵੀ ਸਹਿਮਤੀ ਨਾਲ ਸਬ ਇੰਸਪੈਕਟਰ ਲੜਕੀ ਨੂੰ ਥਾਣੇ ਬੁਲਾ ਲਿਆ ਗਿਆ ਵਾ। ਉਹਨਾਂ ਦੀ ਸਟੇਟਮੈਂਟ ਲੈ ਕੇ ਅ, ਜਿਸ ਲੜਕੇ ਦੇ ਖਿਲਾਫ ਇਹ ਅ, ਦੋਸ਼ ਲਗਾ ਰਹੇ ਨੇ, ਉਹ ਵੀ ਜੁਵੀਨਾਈਲ ਹੈ, ਅਠਾਰਾਂ ਸਾਲ ਤੋਂ ਘੱਟ ਦਾ ਵਾ, ਉਹਦਾ ਵੀ ਨਾਮ ਰਿਵੀਲ ਨਹੀਂ ਕਰ ਸਕਦੇ। ਜੋ ਵੀ ਇਹ ਕਾਰਵਾਈ ਲਈ ਆਪਣੀ ਸਟੇਟਮੈਂਟ ਦੇਣਗੇ, ਉਸ ਦੇ ਤਹਿਤ ਐਫ ਆਈ ਆਰ ਦਰਜ ਕਰਕੇ ਅ, ਉਸ ਨੂੰ ਐਪਰੀਹੈਂਡ ਕੀਤਾ ਜਾਊਗਾ।